ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਤਿੰਨ ਚਾਰ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਵਾਲਾ ਕੋਈ ਸਿਸਟਮ ਆ ਰਿਹਾ ਜਾਂ ਨਹੀਂ ਆ ਰਿਹਾ, ਇਹ ਤੁਹਾਨੂੰ ਦੱਸਾਂਗੇ। ਤੇ ਮੀਂਹ ਗੜੇਮਾਰ ਦੇ ਅਲਰਟ ਹੈ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਕੋਈ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜਾਂ ਨਹੀਂ ਦੱਸੇ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਆਉਂਦੇ ਦਿਨਾਂ ਦੀ ਮੌਸਮ ਦੀ ਰਿਪੋਰਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਜੋ ਲਾਈਵ ਸੈਟੇਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਮੌਸਮ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਦਿਨ ਜਿਹੜੇ ਆ ਉਹ ਵੀ ਹੁਣ ਠੰਡੇ ਹੋਣੇ ਸ਼ੁਰੂ ਹੋ ਚੁੱਕੇ ਨੇ। ਅੱਜ ਇੱਕ ਡਿਗਰੀ ਦੀ ਜਿਹੜੀ ਗਿਰਾਵਟ ਹੈ ਉਹ ਟੈਂਪਰੇਚਰ ਦੇ ਵਿੱਚ ਹੋਰ ਦਰਜ ਕੀਤੀ ਗਈ ਆ, ਖਾਸ ਕਰ ਪੰਜਾਬ ਦੇ ਮੌਸਮ ਦੇ ਵਿੱਚ, ਜਿੱਥੇ ਸਤਾਈ ਅਠਾਈ ਦੇ ਟੈਂਪਰੇਚਰ ਚੱਲਦੇ ਹੋਏ ਸੀ, ਉਹ ਹੁਣ ਇੱਕ ਡਿਗਰੀ ਹੋਰ ਹੇਠਾਂ ਲੁੜਕ ਗਏ ਨੇ। ਛੱਬੀ ਦਸ਼ਮਲਵ ਚਾਰ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਅੱਜ ਪੰਜਾਬ ਦੇ ਵਿੱਚ, ਅਤੇ ਸਤਾਈ ਦਸ਼ਮਲਵ ਦੋ ਡਿਗਰੀ ਦੇ ਨਾਲ ਫਰੀਦਾਬਾਦ ਸਭ ਤੋਂ ਠੰਡਾ ਖੇਤਰ ਦਾ, ਜਿਹੜਾ ਗਰਮ ਖੇਤਰ ਦਰਜ ਹੋਇਆ ਹਰਿਆਣੇ ਦੇ ਵਿੱਚ। ਇਹ ਮੈਕਸੀਮਮ ਟੈਂਪਰੇਚਰ ਆਪਾਂ ਦਿਨਾਂ ਦੇ ਦੱਸ ਰਹੇ ਹਾਂ ਤੁਹਾਨੂੰ। ਬਠਿੰਡਾ ਜਿਹੜਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਛੱਬੀ ਦਸ਼ਮਲਵ ਦੋ ਡਿਗਰੀ ਦੇ ਨਾਲ। ਸੋ ਕੁੱਲ ਮਿਲਾ ਕੇ ਜਿਹੜੇ ਦਿਨਾਂ ਦੇ ਟੈਂਪਰੇਚਰ ਥੱਲੇ ਆ ਰਹੇ ਨੇ, ਰਾਤਾਂ ਦੇ ਟੈਂਪਰੇਚਰ ਵੀ ਦੋ ਤਿੰਨ ਡਿਗਰੀ 'ਤੇ ਜਿਹੜੇ ਲੁੜਕੇ ਹੋਏ ਨੇ ਪੰਜਾਬ ਦੇ। ਸੋ ਕੱਲ੍ਹ ਵੀ ਜਿਹੜੀ ਆ ਜਿਹੜੇ ਟੈਂਪਰੇਚਰ ਰਾਤਾਂ ਦੇ ਹੋਣਗੇ ਉਹ ਦੋ ਤੋਂ ਲੈ ਕੇ ਸੱਤ ਅੱਠ ਦੇ ਵਿਚਕਾਰ ਪੰਜਾਬ ਦੇ ਦਰਜ ਹੋਣਗੇ। ਕੁੱਲ ਮਿਲਾ ਕੇ ਹੁਣ ਦਿਨ ਵੀ ਅਤੇ ਰਾਤ ਵੀ ਆਉਂਦੇ ਦਿਨਾਂ ਦੇ ਵਿੱਚ ਠੰਡੇ ਹੁੰਦੇ ਜਾਣਗੇ, ਅਤੇ ਆਪਾਂ ਜਿਵੇਂ ਜਿਵੇਂ ਦਸੰਬਰ ਮਹੀਨੇ ਵੱਲ ਵਧਾਂਗੇ ਅਤੇ ਠੰਡ ਜਿਹੜੀ ਆ ਹੋਰ ਜ਼ੋਰ ਫੜਦੀ ਨਜ਼ਰ ਆਵੇਗੀ। ਕੱਲ੍ਹ ਧੁੰਦ ਦੇ ਜਿਹੜੇ ਬਹੁਤੇ ਖੇਤਰਾਂ ਦੇ ਵਿੱਚ ਚਾਂਸ ਹੋਣਗੇ, ਅਤੇ ਤੜਕੇ ਸਵੇਰੇ ਜਿਹੜੇ ਲੋਕ ਸਫ਼ਰ ਕਰਦੇ ਨੇ, ਖਾਸ ਕਰ ਅੱਜ ਅੱਧੀ ਰਾਤ ਤੋਂ ਬਾਅਦ ਧੁੰਦ ਪੈਣ ਦੇ ਆਸਾਰ ਨੇ। ਕੱਲ੍ਹ ਤੜਕੇ ਸਵੇਰੇ ਵੱਡੇ ਪੱਧਰ 'ਤੇ ਧੁੰਦ ਦੇ ਜਿਹੜੇ ਚਾਂਸ ਨੇ, ਸੋ ਜਿਹੜੇ ਲੋਕ ਸਫ਼ਰ ਕਰਦੇ ਨੇ ਆਪਣਾ ਇਹਤਿਆਤ ਵਰਤਣ ਅਤੇ ਸਾਵਧਾਨੀ ਨਾਲ ਜਿਹੜੇ ਸਫ਼ਰ ਕਰਨ। ਇਸ ਤੋਂ ਇਲਾਵਾ ਆਪਾਂ ਜਿਹੜੀ ਗੱਲ ਹੈ ਇਸ ਵੀਡੀਓ ਦੇ ਵਿੱਚ ਸਾਈਕਲੋਨ ਦੀ ਵੀ ਕਰਨੀ ਆ। ਥੱਲੇ ਇੱਕ ਸਮੁੰਦਰੀ ਤੂਫਾਨ ਚੱਲਦਾ ਪਿਆ ਜਿਹਦਾ ਜਿਹੜਾ ਸਾਇੰਟੀਫਿਕ ਨਾਮ ਹੈ ਜਿਹੜਾ ਡਿਟਵਾ ਰੱਖਿਆ ਗਿਆ। ਸੋ ਇਹ ਡਿਟਵਾ ਤੂਫਾਨ ਹੈ ਜਿਹੜਾ ਹੁਣ ਭਾਰਤ ਦੇ ਤੱਟਵਰਤੀ ਸੂਬਿਆਂ ਵੱਲ ਵੱਧ ਰਿਹਾ ਅਤੇ ਇਹਦਾ ਲੈਂਡਫਾਲ ਹੈ ਜਿਹੜਾ ਕੁਛ ਖੇਤਰਾਂ ਦੇ ਵਿੱਚ ਹੋ ਵੀ ਚੁੱਕਾ। ਸੋ ਇਹ ਤੂਫਾਨ ਹੈ ਜਿਹੜਾ ਖਾਸ ਕਰ ਚੇਨਈ, ਵਿਸ਼ਾਖਾਪਟਨਮ, ਇੱਧਰ ਬੰਗਾਲ ਵਾਲੇ ਪਾਸੇ ਅਤੇ ਪਾਡੂਚੇਰੀ, ਆਂਧਰਾ ਪ੍ਰਦੇਸ਼, ਕਰਨਾਟਕਾ, ਬੰਗਲੌਰ, ਇਹਨਾਂ ਖੇਤਰਾਂ ਨੂੰ, ਇਹਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ। ਭਾਰਤੀ ਮੌਸਮ ਵਿਭਾਗ ਨੇ ਜਿਹੜੀ ਆ ਤਗੜੇ ਮੀਂਹ ਸਪੈਲ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ। ਅਤੀ ਭਾਰੀ ਮੀਂਹ ਦੀ ਚੇਤਾਵਨੀ ਅਲਰਟ ਇਹਨਾਂ ਸੂਬਿਆਂ ਦੇ ਲਈ, ਇਹਨਾਂ ਜ਼ਿਲ੍ਹਿਆਂ ਦੇ ਲਈ ਜਿਹੜੇ ਜਾਰੀ ਕੀਤੇ ਹੋਏ ਨੇ ਭਾਰਤੀ ਮੌਸਮ ਵਿਭਾਗ ਨੇ। ਅਤੇ ਇਹ ਤੂਫਾਨ ਜਿਹੜਾ ਅਗਲੇ ਦੋ ਤਿੰਨ ਦਿਨਾਂ ਤੱਕ ਇਹਨਾਂ ਖੇਤਰਾਂ ਦੇ ਵਿੱਚ ਭਾਰੀ ਤੋਂ ਭਾਰੀ ਵੀ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਲਵਾ ਸਕਦਾ ਹੈ। ਸੋ ਜੇਕਰ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਮੌਸਮ ਦੀ, ਤੇ ਆਉਂਦੇ ਜਿਹੜੇ ਦਿਨ ਨੇ, ਯਾਨੀ ਕਿ ਜਿਹੜੇ ਅਗਲੇ ਤਿੰਨ ਚਾਰ ਦਿਨ ਹੋਣਗੇ, ਅੱਜ ਇੱਕ ਤਰੀਕ ਹੈ, ਚਾਰ ਪੰਜ ਤਰੀਕ ਤੱਕ ਮੌਸਮ ਠੰਡਾ ਹੁੰਦਾ ਜਾਵੇਗਾ। ਆਉਂਦੇ ਦਿਨਾਂ ਲਈ ਜਿਹੜੀ ਹੈ ਠੰਡ ਦੇ ਨੂੰ ਲੈ ਕੇ ਮੌਸਮ ਵਿਭਾਗ ਨੇ ਜਿਹੜੇ ਅਲਰਟ ਚੇਤਾਵਨੀ ਜਾਰੀ ਕਰ ਦਿੱਤੀ ਹੈ, ਅਤੇ ਪੰਜਾਬ ਦੇ ਨਾਲ ਲੱਗਦੇ ਵੀ ਜਿਹੜੇ ਖੇਤਰ ਆ ਉਹਨਾਂ ਖੇਤਰਾਂ ਲਈ ਵੀ ਚੇਤਾਵਨੀ ਜਿਹੜੀ ਹੈ ਜਾਰੀ ਕੀਤੀ ਗਈ ਹੈ। ਸੋ ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਨਜ਼ਰ ਮਾਰਦੇ ਹਾਂ ਜੋ ਅੱਜ ਭਾਰਤੀ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, ਸਭ ਤੋਂ ਪਹਿਲਾਂ ਪੰਜਾਬ ਦੀ ਗੱਲ ਕਰਦੇ ਹਾਂ। ਕੋਲਡ ਵੇਵ ਦੇ ਜਿਹੜੇ ਅਲਰਟ ਨੇ, ਯਾਨੀ ਕਿ ਸੀਤ ਲਹਿਰ ਦੇ ਅਲਰਟ ਅਗਲੇ ਚਾਰ ਪੰਜ ਦਿਨਾਂ ਲਈ ਜਾਰੀ ਕੀਤੇ ਗਏ ਨੇ ਪੰਜ ਛੇ ਤਰੀਕਾਂ ਤੱਕ। ਸੋ ਇਹ ਅੱਗੇ ਹੋਰ ਵੱਧ ਸਕਦੇ ਨੇ ਅਲਰਟ। ਇਸ ਤੋਂ ਇਲਾਵਾ ਚੰਡੀਗੜ੍ਹ, ਦਿੱਲੀ, ਹਰਿਆਣੇ ਦੇ ਲਈ ਵੀ ਜਿਹੜੇ ਅਲਰਟ ਨੇ ਕੋਲਡ ਵੇਵ ਦੇ ਉਹ ਜਾਰੀ ਕੀਤੇ ਗਏ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਇੱਕ ਤੋਂ ਲੈ ਕੇ ਚਾਰ ਪੰਜ ਤਰੀਕਾਂ ਤੱਕ ਕੋਲਡ ਵੇਵ ਸੀਤ ਲਹਿਰ ਚੱਲਣ ਦੇ ਆਸਾਰ ਨੇ। ਕੁੱਲ ਮਿਲਾ ਕੇ ਉੱਤਰ ਭਾਰਤ ਹੁਣ ਕੜਾਕੇ ਦੀ ਠੰਡ ਵੱਲ ਵੱਧ ਰਿਹਾ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਠੰਡ ਹੋਰ ਜ਼ੋਰ ਫੜਦੀ ਨਜ਼ਰ ਆਵੇਗੀ। ਧੰਨਵਾਦ।